ਆ ਵੀਰੇ, ਵੀਰੇ, ਹੱਥ, ਹੱਥ, ਹੱਥ ਵੀਰੇ।
ਚੀਫ ਖਾਲਸਾ ਦੀਵਾਨ ਅੰਮ੍ਰਿਤਸਰ ਵੱਲੋਂ ਡਾਕਟਰ ਇੰਦਰਜੀਤ ਸਿੰਘ ਜੀ ਨਿੱਝਰ, ਜੋ ਉਹਨਾਂ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਦਸਤਾਰ ਭੇਜੀ ਗਈ ਹੈ। ਸਰਦਾਰ ਆਦਰਸ਼ਪਿੰਦਰ ਸਿੰਘ ਮਾਨ, ਤਰਲੋਚਨ ਸਿੰਘ ਜੀ, ਗੁਰਤੇਜ ਸਿੰਘ ਜੀ, ਦੀਪਿੰਦਰ ਸਿੰਘ ਜੀ ਬਾਵਾ, ਸੰਤ ਗਿਆਨੀ ਇੰਦਰਜੀਤ ਸਿੰਘ ਜੀ ਰਤੀਏ ਵਾਲੇ, ਹਰਨੂਰ ਸਿੰਘ ਜੀ।
ਐਮਐਲਏ ਸਾਹਿਬ, ਮਾਨ ਸਾਹਿਬ।
ਦਸਤਾਰ ਦੀ ਰਸਮ ਅਦਾ ਕਰਨਗੇ।
ਕਰ ਰਹੇ ਆ। ਧੱਕਾ ਕਾਹਨੂੰ ਮਾਰਦੇ ਹੋ ਵੀਰੇ?
ਅਕਾਲ ਕਾਲਜ ਮਸਤੂਆਣਾ ਸਾਹਿਬ।
ਹੈਂ?
मैं आ रहा हूँ मारन साहब।
ਸਰਦਾਰ ਹਰਦਿਆਲ ਸਿੰਘ ਜੀ,
ਮਾਰਨ ਸਾਹਿਬ ਦੀ ਫੋਟੋ ਕਰ ਦੇ, ਮਾਰਨ ਸਾਹਿਬ।
ਸਰਦਾਰ ਜਗਦੀਸ਼ ਸਿੰਘ ਜੀ ਢੀਂਡਾ, ਪ੍ਰਧਾਨ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਬਾਬਾ ਬਲਜੀਤ ਸਿੰਘ ਜੀ ਦਾਦੂਵਾਲ, ਸਰਦਾਰ ਪ੍ਰੇਮ ਸਿੰਘ ਜੀ ਚੰਦੂਮਾਜਰਾ, ਸਰਦਾਰ ਮਿੱਠੂ ਸਿੰਘ ਜੀ ਕਾਹਨੇਕੇ, ਪੁਨਰ ਸੁਰਜੀਤ ਅਕਾਲੀ ਦਲ, ਕਲਾ time TV group, RP Tiwari, vice chancellor Bathinda university, Simranjot Singh Wakkar ਵੱਲੋਂ ਹਾਜ਼ਰੀ, ਹਰਭੇਜ ਸਿੰਘ ਸਿੱਧੂ ਵੱਲੋਂ ਹਾਜ਼ਰੀ। ਭੈਣੀ ਸਾਹਿਬ ਸੰਪਰਦਾ ਦੇ ਵੱਲੋਂ ਹਲਕਾ ਨਾਭਾ, ਸਰਦਾਰ ਲਖਵਿੰਦਰ ਸਿੰਘ ਕਾਹਨੇਕੇ, ਪ੍ਰਧਾਨ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ, ਸਰਦਾਰ ਕਿਰਪਾਲ ਸਿੰਘ ਬਲਾਕੀਪੁਰ, ਸੀਨੀਅਰ ਮੀਤ ਪ੍ਰਧਾਨ, ਸਰਦਾਰ ਸਪੀਕਰ ਵਿਧਾਨ ਸਭਾ ਪੰਜਾਬ, ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ,
ਬੈਠ ਜਾਓ। ਭਾਈ ਜੀ, ਪਿੱਛੇ ਕਰੋ ਕੈਮਰਾ।
ਮੰਤਰੀ ਪੰਜਾਬ ਸਰਕਾਰ, ਸਰਦਾਰ ਕਮਲਜੀਤ ਸਿੰਘ ਜੀ ਬੋਪਾਰਾਏ।
ਮਾਰਨ ਸਾਹਿਬ, ਨਾਲ ਹੋ ਜਾਓ ਜੀ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅਭਿਉਦੇ, ਇੱਧਰ ਸਾਹਮਣੇ ਦੇਖੋ।
ਸਤਿ ਸ੍ਰੀ ਅਕਾਲ।
ਹਾਂ, ਫੋਟੋ ਲੈ ਲਓ।
ਬੀਬੀ ਹੁਣੀ ਹੱਕ ਹੋ ਗਿਆ ਤੇ ਯਾਰ ਮੈਂ ਕਿਹਾ ਸੁਨੇਹਾ ਭੇਜਿਆ ਸੀ ਤਾਂ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਵਧਾਈਆਂ ਜੀ। ਗੁਰੂ ਸਾਹਿਬ ਕਿਰਪਾ ਰੱਖਣ। ਕੱਢ ਲਿਆ ਬਈ ਦਸਤਾਰ ਲਿਆ ਕੱਢ ਕੇ।
ਸਿਰਮੀਤ, ਬੁਲਾ ਲਾ, ਅਭਿਉਦੇ ਨੂੰ ਬੁਲਾ ਲਓ।
ਤਾ ਕੀ ਕੀਜੀਐ ਜੋ ਅਨਹੋਣੀ ਹੋਇ, ਇਉ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਇ। ਜੋ ਛਾਡ ਸਗਲ ਜੰਜਾਲ। ਦੋਹਰਾ। ਬਲ ਛੁਟ ਗਇਓ ਬੰਧਨ ਪਰੇ, ਕਛੂ ਨ ਹੋਤ ਉਪਾਇ। ਕਹੋ ਨਾਨਕ ਅਬ ਓਟ ਹਰ, ਗਜ ਜਿਉ ਸਹਾਇ। ਬਲ ਹੋਆ ਬੰਧਨ ਛੁਡਾ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਮੰਗਲਾ ਭੈ ਆਠੋ। ਪ੍ਰਥਮ ਰਾਗ ਭੈਰੋ ਵਹਿ ਕਰੀ, ਪੰਚ ਰਾਗਨੀ ਸੰਗੋ। ਪ੍ਰਥਮ ਭੈਰਵੀ ਬਿਲਾਵਲੀ, ਪੁਨਿਆ ਕੀ ਗਾਵੈ। ਪੁਨ ਅਸਲੇ ਕੀ ਕੀ ਭਈ ਵਾਰੀ, ਏ ਭੈਰੋ ਕੀ ਪੰਜ ਪੁੱਤਰ ਭੈਰਵ ਕੇ ਗਾਵੈ। ਰਾਗ ਕਉ ਸਗ ਸੰਗ ਲਾਏ। 18 10 20। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ, ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ, ਜੇ ਲਾਏ ਰਹਾ ਲਿਵ ਤਾਰ।
ਚਲੋ ਜੀ, ਚਲੋ ਜੀ, ਚਲੋ ਜਲਦੀ, ਚਲੋ। ਭੈਣ ਜੀ, ਵੀਰ ਜੀ।
ਭਾਈ, ਦੋ ਤਿੰਨ ਬੰਦੇ ਅੱਗੇ ਵੀ ਲਾਇਆ ਜੀ, ਆ ਵੀ ਲਾਇਆ, ਉਹ ਲਾਇਆ। ਵੀਰ ਜੀ, ਚਲੋ। ਮੈਂ ਨਾ ਉੱਥੇ ਜਾ ਕੇ ਨੀਲਾ ਵੀਰ ਜੀ, ਵੀਰ ਜੀ, ਚਲੋ। ਵੀਰ ਚਲੋ, ਚਲੋ, ਚਲੋ।
ਉਹ ਦਰਸ਼ਨ ਕਰ ਲਓ ਬਾਬਾ ਜੀ।
ਵੀਰ ਜੀ, ਵੀਰ ਜੀ, ਚੱਲਦੇ ਚਲੋ।
ਤੁਹਾਡੇ ਕਰਕੇ ਯਾਰ ਦੁਨੀਆ ਹੋ ਰਹੀ ਹੈ, ਹਿੰਮਤ ਕਰਨੀ ਪੈਂਦੀ ਹੈ। ਥੋੜਾ ਜਿਹਾ ਜ਼ੋਰ ਲਾਉਣਾ ਪੈਂਦਾ ਜੀ। ਚਲੋ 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 ਭਾਈ, ਚਲੋ ਚਲੋ ਸੰਗਤ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦਾ।
ਬਾਬਾ ਬਾਬਾ ਜੀ, ਮੁਲਾਕਾਤ ਕਰਨਾ ਹੈ।
ਕੀ ਕਹਿਣਾ ਚਾਹੁੰਦੇ ਹੋ ਜੀ?
ਮੇਰਾ ਦੋਸਤ ਹੈ, ਮੈਂ ਮਿਲੂੰਗਾ।
ਬਾਬਾ ਜੀ, ਇੱਕ ਮਿੰਟ, ਇੱਕ ਮਿੰਟ।
ਹਾਂਜੀ।
ਬਾਬਾ ਜੀ, ਇੱਕ ਮਿੰਟ। ਬਾਬਾ ਜੀ, ਕਿਸ ਤਰ੍ਹਾਂ ਲੱਗਿਆ ਮੁਲਾਕਾਤ ਕਰਕੇ ਜੇਲ੍ਹ ਦੇ ਅੰਦਰ?
ਬਹੁਤ ਚੰਗੇ, ਖੁਸ਼ ਹੈ। ਹਾਂ।
ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਤੇ ਡਰੱਗਸ ਦੇ ਜਿਹੜੇ ਹੈਗਾ ਆਰੋਪ ਵੀ ਨੇ?
ਸਭ ਗਲਤ ਹੈ।
ਗਲਤ ਨੇ ਜੀ।
ਬਾਬਾ ਜੀ,
ਕਿਸ ਤਰ੍ਹਾਂ ਤੁਸੀਂ ਲਗਾਤਾਰ ਮੁਲਾਕਾਤ
ਹਾਂ, ਕਿਉਂ?
ਬਾਬਾ ਜੀ, ਬਾਬਾ ਜੀ, ਕਿਸ ਤਰ੍ਹਾਂ ਬਾਬਾ ਜੀ, ਬਾਬਾ ਜੀ, ਬਾਬਾ ਜੀ, ਕਿਸ ਤਰ੍ਹਾਂ ਦਾ ਲੱਗਿਆ, ਕਿਸ ਤਰ੍ਹਾਂ ਦੀ ਗੱਲਾਂ ਹੋਈਆਂ ਨੇ ਪਰਿਵਾਰਕ ਤੌਰ ਤੇ ਜੇਲ੍ਹ ਦੇ ਅੰਦਰ?
ਜੇ ਤੁਹਾਡਾ ਰਿਸ਼ਤੇਦਾਰ ਹੋਵੇ, ਤੁਸੀਂ ਜਾਓਗੇ ਕਿ ਨਹੀਂ? ਨਹੀਂ, ਜਿਵੇਂ ਆਪਾਂ ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਕਰਦੇ ਹਾਂ।
ਜੀ।
ਹਾਂ।
ਜੀ, ਕਿਸ ਤਰ੍ਹਾਂ ਕੋਈ ਹੋਰ ਕੋਈ ਸੁਨੇਹਾ ਮਜੀਠੀਆ ਸਾਹਿਬ ਨੇ ਤੁਹਾਨੂੰ ਕੋਈ ਪਰਿਵਾਰ ਲਈ, ਉਹਨਾਂ ਦੀ ਧਰਮ ਪਤਨੀ ਲਈ ਕੋਈ ਸੁਨੇਹਾ ਅੰਦਰੋਂ ਭੇਜਿਆ ਹੋਵੇ ਤਾਂ?
ਬੇਟਾ, ਹੁਣ ਜਿਹੜੀਆਂ ਅੰਦਰਲੀਆਂ ਗੱਲਾਂ ਹੁੰਦੀਆਂ, ਸਾਰੀਆਂ ਤਾਂ ਨਹੀਂ ਕੀਤੀਆਂ ਜਾਂਦੀਆਂ।
ਜਿਹੜੇ ਡਰੱਗਸ ਦੇ ਜਿਹੜੇ ਕੇਸ ਹੈ, ਜਿਹੜਾ ਡਰੱਗ ਦਾ, ਇੱਕ ਮਿੰਟ, ਜਿਹੜਾ ਡਰੱਗਸ ਦਾ ਜਿਹੜਾ ਲੱਗਿਆ ਆਰੋਪ, ਉਹ ਕਿਸ ਤਰ੍ਹਾਂ ਦੇਖਦੇ ਹੋ?
ਸਭ ਗਲਤ ਹੈ।
ਕੀ ਲੱਗਦਾ ਵੀ ਕਿਹੜੀ ਸਰਕਾਰ ਵੱਲੋਂ ਜਾਂ ਕੋਈ ਏਜੰਸੀਆਂ ਵੱਲੋਂ ਉਹਨਾਂ ਤੇ ਜਿਹੜੇ ਹੈਗਾ, ਕਿਸ ਤਰ੍ਹਾਂ ਤੁਸੀਂ?
ਮੈਨੂੰ ਸ਼ੋਭਾ ਨਹੀਂ ਦਿੰਦੀ ਕਿ ਮੈਂ ਕਿਸੇ ਤੇ ਕਮੈਂਟ ਕਰਾਂ।
ਹਾਂਜੀ।
ਮੈਨੂੰ ਸ਼ੋਭਾ ਨਹੀਂ ਦਿੰਦੀ, ਮਗਰ ਰਿਸ਼ਤੇਦਾਰੀ ਆਪਣੀ ਜਗ੍ਹਾ ਤੇ ਹੈ, ਸਰਕਾਰ ਜੋ ਕਰੇ ਉਹਨਾਂ ਦੀ ਜਗ੍ਹਾ ਤੇ ਹੈ।
ਜਿਹੜੇ ਡਰੱਗਸ ਦੇ ਜਿਹੜੇ ਝੂਠੇ ਆਰੋਪ ਨੇ,
ਸਭ ਗਲਤ ਹੈ।
ਨਹੀਂ ਕਰ ਲਓ, ਪਲੇਨ ਪਲੇਨ ਕਰ ਲਓ।
ਸਪੀਕਰ ਸਾਹਿਬ, ਆਪ ਜੀ ਪਹੁੰਚੋ ਹੀਰਾ ਮਹਿਲ ਨਾਭਾ, ਵਡਮੁੱਲਾ ਇਤਿਹਾਸ ਹੈ, ਕੀ ਕਹੋਗੇ ਥੱਲੇ ਪਿੱਛੇ?
ਦੇਖੋ, ਮਹਾਰਾਜਾ ਰਿਪੁਦਮਨ ਸਿੰਘ ਹੋਰਾਂ ਦਾ ਗੁਰੂ ਸਾਹਿਬ ਨੂੰ, ਗੁਰੂ ਪੰਥ ਨੂੰ ਉਹਨਾਂ ਦਾ ਜੀਵਨ ਪ੍ਰਣਾਇਆ ਹੋਇਆ ਸੀ। ਉਹਨਾਂ ਦਾ ਬੜਾ ਵੱਡਾ ਇਤਿਹਾਸ ਹੈ ਔਰ ਮੈਂ ਆਸ ਕਰਦਾ ਕਿ ਕਾਕਾ ਰਿਪੁਦਮਨ ਸਿੰਘ ਹੋਰੀ ਵੀ ਉਸ ਜਿਹੜੀ ਪ੍ਰਥਾ ਨੂੰ ਅਭਿਉਦੇ ਪ੍ਰਤਾਪ ਸਿੰਘ ਦੁਬਾਰਾ ਕਰਦਾ। ਅੱਜ ਹੀਰਾ ਮਹਿਲ ਨਾਭਾ ਵਿਖੇ ਕੁੰਵਰ ਅਭਿਉਦੇ ਪ੍ਰਤਾਪ ਸਿੰਘ ਦੀ ਦਸਤਾਰਬੰਦੀ ਮੌਕੇ ਤੇ ਪਹੁੰਚੇ, ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਜਿਸ ਤਰ੍ਹਾਂ ਇਹਨਾਂ ਦੇ ਵਡੇਰਿਆਂ ਨੇ, ਮਹਾਰਾਜਾ ਰਿਪੁਦਮਨ ਸਿੰਘ ਹੋਰਾਂ ਨੇ ਪੰਥ ਦੀ, ਪੰਜਾਬ ਦੀ, ਗੁਰੂ ਘਰ ਦੀ ਸੇਵਾ ਕੀਤੀ, ਉਸੇ ਤਰੀਕੇ ਨਾਲ ਇਹ ਬੱਚਾ ਵੀ ਕਰੇ ਔਰ ਲੰਮੀਆਂ ਉਮਰਾਂ।
ਜਿਵੇਂ ਅਭਿਉਦੇ ਮਹਾਰਾਜਾ ਰਿਪੁਦਮਨ ਸਿੰਘ ਨੇ ਕਾਲੀ ਪੱਗ ਬੰਨ੍ਹ ਕੇ ਵਿਰੋਧ ਕੀਤਾ ਸੀ ਔਰ ਸਿੱਖ ਮੈਰਿਜ ਐਕਟ ਹੈ ਜਿਹੜਾ, ਉਹਨੂੰ ਲਾਗੂ ਕਰਨ ਲਈ ਪੈਰਵੀ ਕੀਤੀ ਹੈ, ਕੀ ਯੋਗਦਾਨ ਹੈ ਜੀ?
ਦੇਖੋ, ਇਹ ਬਹੁਤ ਵੱਡਾ ਯੋਗਦਾਨ ਹੈ ਔਰ ਗੁਰੂ ਪੰਥ ਛੋਟਾ ਜਿਹਾ ਵੀ ਜੇ ਕਿਸੇ ਨੇ ਕੋਈ ਚੰਗਾ ਕੰਮ ਕੀਤਾ ਹੋਵੇ ਨਾ, ਉਹਨੂੰ ਸਦੀਆਂ ਤੱਕ ਯਾਦ ਰੱਖਦਾ। ਇਹ ਅੱਜ ਉਸ ਚੀਜ਼ ਦੀ ਉਦਾਹਰਣ ਹੈ।
ਜੀ।
ਉਹਨਾਂ ਨੇ ਗੁਰੂ ਸਾਹਿਬ ਦੇ ਪ੍ਰਤੀ, ਪੰਥ ਦੇ ਪ੍ਰਤੀ ਆਪਦੀ ਜਿਹੜੀ ਨਿਸ਼ਠਾ ਵਿਖਾਈ, ਉਹ ਦੇਖੋ ਅੱਜ ਕਿੰਨੇ ਸਾਲਾਂ ਬਾਅਦ ਵੀ ਉਸੇ ਤਰੀਕੇ ਨਾਲ ਸੰਗਤ ਉਸ ਤਰੀਕੇ ਬੜੇ ਪਿਆਰ ਦੇ ਰਹੀ ਹੈ। ਸੋ ਮੈਂ ਆਸ ਕਰਦਾ ਗੁਰੂ ਸਾਹਿਬ ਮਿਹਰ ਕਰਨਗੇ, ਕੰਵਰ ਅਭੀਉਦੇ ਪ੍ਰਤਾਪ ਸਿੰਘ ਹੋਰੀ ਵੀ ਉਹਨਾਂ ਪਾਏ ਹੋਏ ਪੂਰਨਿਆਂ ਤੇ ਹੀ ਚੱਲਣਗੇ।
ਇਹ ਬਜਟ ਜਿਹੜਾ ਪੇਸ਼ ਹੋਇਆ, ਬਜਟ ਤੇ ਕੀ ਕਹੋਗੇ ਜੀ?
ਦੇਖੋ, ਬਜਟ ਤਾਂ ਇੱਥੋਂ ਪਤਾ ਲੱਗ ਗਿਆ ਵੀ ਜਿਨ੍ਹਾਂ ਲੋਕਾਂ ਨੇ ਬਜਟ ਬਣਾਇਆ, ਉਹਨਾਂ ਦਾ ਨਾ ਤਾਂ ਦੇਸ਼ ਨਾਲ ਕੋਈ ਪ੍ਰੇਮ ਹੈ, ਨਾ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਕੁਝ ਕੀਤਾ। ਜੇ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਉਹਨਾਂ ਨੇ ਜਾਂ ਉਹਨਾਂ ਦੇ ਪੁਰਖਿਆਂ ਨੇ ਕੁਝ ਕੀਤਾ ਹੁੰਦਾ, ਤਾਂ ਪੰਜਾਬ ਨੂੰ, ਜਿਹਨੇ ਸਭ ਤੋਂ ਵੱਧ ਦੇਸ਼ ਦੀ ਆਜ਼ਾਦੀ ਲਈ ਜਾਨਾਂ ਕੁਰਬਾਨ ਕੀਤੀਆਂ, ਇਹਨੂੰ ਅੱਖੀਂ ਓਹਲੇ ਨਾ ਕਰਦੇ, ਅੱਖੀਂ ਓਹਲੇ ਨਾ ਕਰਦੇ।
ਕੀ ਮੰਗ ਕਰਦੇ ਹੋ ਪ੍ਰਧਾਨ ਮੰਤਰੀ ਜੀ?
ਮੈਂ ਕਹਿੰਦਾ ਪੰਜਾਬ ਨੂੰ ਸਪੈਸ਼ਲ ਪੈਕੇਜ ਦਿੱਤਾ ਜਾਵੇ। ਪੰਜਾਬ ਹੀ ਤਾਂ ਤੁਹਾਡਾ ਫੂਡ ਬਾਸਕਟ ਹੈ। ਪੰਜਾਬ ਨੇ ਤਾਂ ਆਜ਼ਾਦੀ ਲੈ ਕੇ ਦਿੱਤੀ। ਪੰਜਾਬ ਹੀ ਤੁਹਾਡਾ ਅੱਜ ਆਜ਼ਾਦੀ ਨੂੰ ਬਰਕਰਾਰ ਰੱਖਣ ਦੇ ਵਿੱਚ ਰੋਜ਼ ਜਾਨਾਂ ਵਾਰਦੇ ਅਸੀਂ ਪੰਜਾਬੀ। ਸੋ ਪੰਜਾਬ ਵਾਸਤੇ ਸਪੈਸ਼ਲ ਪੈਕੇਜ ਦਿੱਤਾ ਜਾਵੇ, ਕਿਸਾਨਾਂ ਵਾਸਤੇ, ਵਪਾਰੀਆਂ ਵਾਸਤੇ, ਗਰੀਬਾਂ ਵਾਸਤੇ ਇੱਕ ਸਪੈਸ਼ਲ ਪੈਕੇਜ।
ਇਗਨਾਰ ਤੋਂ ਪਿੱਛੇ ਹੋ ਜਾ।
हाँ,
तो जो ਅੱਜ ਪ੍ਰੋਗਰਾਮ
ਇਤਿਹਾਸ ਦੁਬਾਰਾ ਦੁਹਰਾਇਆ ਜਾ ਰਿਹਾ 124 ਸਾਲ ਬਾਅਦ, ਕਿੰਨੇ ਕੁ ਸ਼ਰਧਾ ਸਤਿਕਾਰ ਸੰਗਤ 'ਚ ਪਾਈ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। पहले तो सबका ਜੀ ਆਇਆਂ ਨੂੰ जो आज इस फंक्शन में आए हैं अपने बेटे को आशीर्वाद देने। आप सबसे बस यही प्रार्थना है कि अपनी अरदास में आज ज़रूर ये कहें कि ये एक अच्छा इंसान बने। बस सबसे यही प्रार्थना है मेरी। और सब लोग आए हैं उसको आशीर्वाद देने, इतने लोग, मुझे बहुत खुशी है। सबका बहुत बहुत धन्यवाद।
ਡੇਰਾ ਬਿਆਸ ਮੁਖੀ ਪਹੁੰਚ ਰਹੇ, ਸੀਐਮ ਪਹੁੰਚ ਰਹੇ ਹਰਿਆਣਾ ਦੇ, ਕਿੰਨੇ ਕੁ ਜਿਹੜੇ ਬਾਹਰੋਂ ਰਾਜਨੀਤਿਕ, ਧਾਰਮਿਕ ਸ਼ਖਸੀਅਤ ਆ ਰਹੇ?
बिल्कुल, मुझे बहुत खुशी है कि बहुत सारे संत महात्मा, अपने पॉलिटिशियन सभी आ रहे हैं उसको आशीर्वाद देने। तो आप सबसे भी यही विनती है कि सभी उसे यही आशीर्वाद है कि वो अच्छा इंसान बने।
ਪੰਥ ਲਈ ਜਿਸ ਤਰ੍ਹਾਂ ਮਹਾਰਾਜਾ ਰਿਪੁਦਮਨ ਸਿੰਘ ਨੇ ਇੱਕਦਮ ਜਿਹੜੇ ਕਾਲੇ ਪਾਣੀ ਸਜ਼ਾ ਭੁਗਤੀ ਸੀ, ਇਸ ਨੂੰ ਲੈ ਕੇ ਦੁਬਾਰਾ ਜਿਹੜੇ ਸਿੱਖ ਪੰਥ ਨੂੰ ਲੈ ਕੇ ਹੀ ਤੇ ਪਰਿਵਾਰ ਵੱਲੋਂ ਦੁਬਾਰਾ ਦਸਤਾਰਬੰਦੀ ਜਿਸ ਤਰ੍ਹਾਂ ਸਜਾਈ
जो महाराज रिपुदमन सिंह जी का हुआ था, वो राज तिलक है, ये सिर्फ दस्तारबंदी है। और 124 साल बाद जो एक चौकड़े पे अखंड पाठ साहब किया था भाई नारायण सिंह जी ने, वो दोबारा इस महल में रिपीट हुआ है, जो बाबा राजा सिंह जी अभी कर रहे हैं एक चौकड़े पे पाठ।
मैडम, मेहमान सभी खास होते हैं, फिर भी कौन कौन खास मेहमान आज और कहाँ कहाँ से पहुँच रहे हैं?
मेरे लिए तो सभी खास हैं, आप लोग सभी बहुत खास हैं।
कौन कौन कहाँ से पहुँच रहे हैं जी? अगर आप
बहुत सारे शाही परिवार आए हुए हैं जो पूरे इंडिया से आए हैं, राजस्थान से, गुजरात से, मध्य प्रदेश से, सभी जगह से। और अपने सीएम हरियाणा आ रहे हैं, अपने बाबा ब्यास बाबा जी आ रहे हैं, गुरविंदर जी, और भी काफ़ी संत महात्मा आ रहे हैं और दादूवाल जी आ रहे हैं और बहुत सारे हैं, मैं एकदम से नाम मेरे दिमाग में नहीं आ रहे हैं, बट सबका मुझे आने का बहुत खुशी है और बहुत बहुत
गुरविंदर जी।
मन में कैसे है ये प्रोग्राम करना है आपने?
मन में इसलिए ऐसे आया कि मेरे बेटे ने खुद ने अपने केश उगाए और उसने कहा कि मुझे सिख बनना है, मुझे दस्तार सजानी है। तो मैं चाहती हूँ कि उसको इस चीज़ की रिस्पॉन्सिबिलिटी भी समझ में आए, उस चीज़ को वो समझे कि दस्तार ऐसे ही नहीं सजाते, उसके आगे क्या क्या जिम्मेवारियाँ हैं वो भी संभालना सीखे।
ਹਾਂਜੀ, ਹੁਣ 2 ਫਰਵਰੀ ਅੱਜ ਬਾਬਾ ਰਾਜਾ ਸਿੰਘ ਜੀ ਨੇ 2 ਦਿਨ ਲਗਾਤਾਰ ਪਾਠ ਕੀਤਾ ਸੀਗਾ। 31 ਤਰੀਕ ਨੂੰ ਸਟਾਰਟ ਹੋਇਆ ਸੀਗਾ ਅਖੰਡ ਪਾਠ ਇੱਕ ਚੌਂਕੜੇ 'ਚ। ਹੁਣ ਜਾਂਦੇ ਹਾਂ, ਕਰਦੇ ਹਾਂ ਆਪਾਂ ਪ੍ਰੋਗਰਾਮ। ਇੰਨਾ ਕੁ।
ਕਿਸ ਤਰ੍ਹਾਂ ਦੇਖਦੇ ਹੋ ਤੁਹਾਡੀ ਜੋ ਅੱਜ
ਦਸਤਾਰਬੰਦੀ? ਖੁਸ਼ੀ ਤਾਂ ਪੂਰੀ ਹੈ ਜੀ, ਉਹਦੇ ਉੱਪਰੋਂ ਸਾਨੂੰ ਪਿਆਰ ਵੀ ਬਹੁਤ ਮਿਲਿਆ। ਜਿੱਦਾਂ ਬਾਬਾ ਰਾਜਾ ਸਿੰਘ ਜੀ ਪਾਠ ਕਰ ਰਹੇ ਨੇ ਇੱਕ ਚੌਂਕੜੇ 'ਚ ਅਖੰਡ ਪਾਠ ਕਰ ਰਹੇ ਨੇ ਲਗਾਤਾਰ 2 ਦਿਨ। 124 ਸਾਲ ਪਹਿਲਾਂ ਨਾਭੇ ਦੇ ਕਿਲ੍ਹੇ ਦੇ ਵਿੱਚ ਵੀ ਹੀਰਾ ਸਿੰਘ ਜੀ ਨੇ 3 ਦਿਨ ਲਗਾਤਾਰ ਪਾਠ ਸੁਣਿਆ ਸੀਗਾ। ਬਾਬਾ ਨਰਾਇਣ ਸਿੰਘ ਜੀ ਨੇ ਪਾਠ ਕੀਤਾ ਵੀ ਸੀ ਇੱਕ ਚੌਂਕੜੇ 'ਚ। ਉਹੀ ਇੰਨੇ ਟਾਈਮ ਬਾਅਦ ਉਹੀ ਸਮਾਂ ਫੇਰ ਆਇਆ, ਉਹੀ ਟਾਈਮ ਬਾਅਦ ਹੀਰਾ ਮਹਿਲ ਦੇ ਵਿੱਚ ਅੱਜ ਫੇਰ ਬਾਬਾ ਰਾਜਾ ਸਿੰਘ ਜੀ ਨੇ ਪਾਠ ਕੀਤਾ ਤੇ ਅੱਜ ਦਸਤਾਰਬੰਦੀ ਤੇ ਕੀਤਾ।
ਕਿੰਨੀ ਖੁਸ਼ੀ ਹੈ, ਕਾਫੀ ਸਾਲਾਂ ਬਾਅਦ ਤੋਂ ਮਹਿਲ ਵਿੱਚ ਚਹਿਲ ਪਹਿਲ ਆ।
ਖੁਸ਼ੀ ਤਾਂ ਜੀ ਬਹੁਤ ਆ ਵੀ ਆਪਣੇ ਮਹਿਲ ਦੇ ਵਿੱਚ, ਆਪਣੇ ਘਰ ਦੇ ਵਿੱਚ ਮਤਲਬ ਇੰਨੀ ਸ਼ੁਭ ਚੀਜ਼ਾਂ ਹੋ ਰਹੀਆਂ ਨੇ ਵੀ ਬਸ ਕਿਰਪਾ ਮਹਾਰਾਜ।
ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਬਿਆਨ ਕਰਦੇ ਹੋ? ਤੁਸੀਂ ਪਰਸਨਲ ਤੌਰ ਤੇ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤਾਂ ਜੀ ਪਰਸਨਲੀ ਤਾਂ ਮੈਂ ਕੀ ਕਹਾਂ ਵੀ ਅੱਜ ਕੱਲ੍ਹ ਮੈਂ ਦੇਖਿਆ ਵੀ ਹੋਇਆ ਵੀ ਜਿਹੜੇ ਬਾਕੀਆਂ ਫੈਮਲੀਆਂ ਨੇ, ਸਿੱਖ ਫੈਮਲੀਆਂ, ਉਹ ਆਪਣੇ ਬੱਚਿਆਂ ਦੀ ਨਾ ਦਸਤਾਰਬੰਦੀ ਨਹੀਂ ਕਰਾਉਂਦੀ। ਵੀ ਹੁਣ ਜਿਹੜੀ ਆਪਾਂ ਕਰਾਉਂਦੇ ਹਾਂ ਦਸਤਾਰਬੰਦੀ, ਉਹ ਬਸ ਖਤਮ ਹੋ ਗਈ ਸੀ, ਬਸ ਪਿਛਲੇ ਟਾਈਮ 'ਤੇ ਕਰਦੇ ਸੀ। ਤੇ ਹੁਣ ਜੇ ਆਪਾਂ ਪੁੱਛੀਏ, ਬੰਦੇ ਕਹਿੰਦੇ ਨੇ ਇਕੱਲੇ ਰਾਜੇ ਮਹਾਰਾਜੇ ਕਰਦੇ। ਇੱਦਾਂ ਕੁਛ ਨਹੀਂ ਹੈਗਾ ਜੀ। ਬਸ ਪਹਿਲਾਂ ਸਾਰੇ ਪਰਿਵਾਰਾਂ 'ਚ ਹੁੰਦੀ ਸੀਗੀ ਦਸਤਾਰਬੰਦੀ, ਹੁਣ ਚਾਲੂ ਫੇਰ ਹੋਣੀ ਚਾਹੀਦੀ ਹੈ ਸਾਰੇ ਪਰਿਵਾਰਾਂ 'ਚ। ਠੀਕ ਹੈ ਜੀ।